ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਵਾਰ ਫੇਰ ਪੰਜਾਬ ਦੇ ਹੱਕਾਂ ਦਾ ਗਲਾ ਘੋਟਿਆ। ਕੱਲ ਪੰਜਾਬ ਦੀ ਕੈਬਨਿਟ ਨੇ ਇੱਕ ਗੈਰ ਸੰਵਿਧਾਨਿਕ ਫੈਸਲਾ ਲੈਂਦੇ ਹੋਏ ਜਿਹੜੀ ਰੀਜਨਲ ਡਿਵੈਲਪਮੈਂਟ ਅਥਾਰਟੀ ਹੈ, ਜਿਹੜੀ ਕਿ ਉੱਨੀ ਸੌ ਪਚਾਨਵੇਂ ਦੇ ਐਕਟ ਮੁਤਾਬਕ ਬਣੀ ਹੈ, ਤੇ ਉਸ ਐਕਟ ਦਾ ਸੈਕਸ਼ਨ ਤਿੰਨ ਇਹ ਦੱਸਦਾ ਹੈ ਕਿ ਜਿਹੜਾ ਬੋਰਡ ਹੈ ਇਹਦੀ ਫਾਰਮੇਸ਼ਨ ਕੀ ਹੋਏਗੀ। ਉਹ ਬੋਰਡ ਦੇ ਜਿਹੜੇ ਚੇਅਰਮੈਨ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਨੇ, ਉਹਦੇ ਐਕਸ ਅਫੀਸ਼ੀਓ ਮੈਂਬਰ ਮੰਤਰੀ ਹੁੰਦੇ ਨੇ। ਪਰ ਕੱਲ ਪੰਜਾਬ ਦੀ ਕੈਬਨਿਟ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੁੱਖ ਮੰਤਰੀ ਨੂੰ ਉਹਦੇ ਚੇਅਰਮੈਨ ਦੇ ਤੌਰ ਤੇ ਹਟਾ ਕੇ ਪੰਜਾਬ ਦੇ ਚੀਫ ਸੈਕਟਰੀ ਨੂੰ ਉਹਦਾ ਚੇਅਰਮੈਨ ਬਣਾਇਆ। ਦੇਖੋ ਕਿੱਡੀ ਹਾਸੋਹੀਣੀ ਗੱਲ ਹੈ ਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਕਿ ਐਕਟ ਮੁਤਾਬਕ ਉਸ ਬੋਰਡ ਦਾ ਚੇਅਰਮੈਨ ਹੈ, ਉਹਨਾਂ ਨੂੰ ਪਾਸੇ ਕਰਤਾ ਹੈ। ਕਿਉਂਕਿ ਰੀਜਨਲ ਡਿਵੈਲਪਮੈਂਟ ਅਥਾਰਟੀ 'ਚ ਕੀ ਹੈ, ਪੁੱਡਾ, ਗਲਾਡਾ, ਹੋਰ ਵੀ ਐਸੇ ਬਹੁਤ ਅਦਾਰੇ ਨੇ। ਸੋ ਇਹ ਸਿੱਧਾ ਸਿੱਧਾ ਅਰਵਿੰਦ ਕੇਜਰੀਵਾਲ ਦਾ ਪੰਜਾਬ ਦੇ ਉੱਤੇ ਕਬਜ਼ਾ ਹੈ, ਪੰਜਾਬ ਦੇ ਫੰਡਸ ਦੀ ਦੁਰਵਰਤੋਂ ਕਰਨਾ ਚਾਹੁੰਦੇ ਨੇ। ਪਹਿਲਾਂ ਹੀ ਦੋ ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਇਹਨਾਂ ਤੇ ਖਰਚਿਆ ਗਿਆ, ਕਿਉਂਕਿ ਪੰਜਾਬ 'ਚ ਨਾ ਤਾਂ ਕੋਈ ਨਵਾਂ ਹਸਪਤਾਲ ਬਣਿਆ, ਨਾ ਸਕੂਲ ਬਣਿਆ, ਨਾ ਕੋਈ ਵੱਡਾ ਹਾਈਵੇ, ਨਾ ਸੋਸ਼ਲ ਵੈਲਫੇਅਰ ਸਕੀਮਾਂ। ਇਹ ਦੋ ਲੱਖ ਕਰੋੜ ਅਰਵਿੰਦ ਕੇਜਰੀਵਾਲ ਨੂੰ ਦੇਸ਼ 'ਚ ਘੁਮਾਉਣ ਦਾ ਪੰਜਾਬ ਨੇ ਕੀਮਤ ਚੁਕਾਈ ਹੈ। ਤੇ ਹੁਣ ਰਹਿੰਦੀ ਖੂੰਹਦੀ ਕਸਰ ਇਹ ਜਿਹੜਾ ਬੋਰਡ ਹੈ, ਇਹ ਜਿਹੜੀ ਰੀਜਨਲ ਡਿਵੈਲਪਮੈਂਟ ਅਥਾਰਟੀ ਹੈ, ਇਹ ਤੇ ਕਬਜ਼ਾ ਕਰਕੇ ਅਰਵਿੰਦ ਕੇਜਰੀਵਾਲ ਕੱਢਣਾ ਚਾਹੁੰਦੇ। ਪਰ ਮੈਂ ਪੰਜਾਬ ਦੇ ਬਾਨਵੇਂ ਐਮਐਲਏ ਦੀ ਜ਼ਮੀਰ ਨੂੰ ਵੰਗਾਰਦਾ, ਮੈਂ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਮੰਤਰੀਆਂ ਦੀ ਜ਼ਮੀਰ ਨੂੰ ਵੰਗਾਰਦਾ ਕਿ ਭਾਈ ਤੁਸੀਂ ਕਿਉਂ ਪੰਜਾਬ ਦੇ ਹੱਕਾਂ ਨੂੰ ਦਿੱਲੀ ਦੇ ਪੈਰਾਂ 'ਚ ਰੱਖਦੇ ਜਾ ਰਹੇ ਹੋ? ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਤੁਸੀਂ ਪਹਿਲੇ ਦਿਨ ਹੀ ਜਦੋਂ ਮੁੱਖ ਮੰਤਰੀ ਬਣੇ ਸੀ ਭਗਵੰਤ ਮਾਨ ਸਾਹਿਬ, ਇੱਕ ਦਸਤਖਤ ਕਰਕੇ ਸਾਰਾ ਪੰਜਾਬ ਦਿੱਲੀ ਕੋਲ ਗਿਰਵੀ ਰੱਖਿਆ ਸੀ। ਇਹ ਤਾਂ ਹੁਣ ਜਿਹੜਾ ਕੌਫਿਨ ਉਹ 'ਚ ਲਾਸਟ ਕਿੱਲ ਹੈ ਕਿ ਤੁਹਾਨੂੰ ਰੀਜਨਲ ਡਿਵੈਲਪਮੈਂਟ ਅਥਾਰਟੀ ਦੇ ਚੇਅਰਮੈਨ ਦੇ ਤੌਰ ਤੇ ਵੀ ਹਟਾਤਾ। ਮਤਲਬ ਹੁਣ ਕਹਿਣਾ ਕੀ ਚਾਹੁੰਦੀ ਹੈ ਪੰਜਾਬ ਦੀ ਕੈਬਨਿਟ, ਪੰਜਾਬ ਦੀ ਸਰਕਾਰ ਕਿ ਭਾਈ ਹੁਣ ਚੀਫ ਸੈਕਟਰੀ ਵੱਡੇ ਹੋ ਗਏ, ਮੁੱਖ ਮੰਤਰੀ ਤੇ ਮੰਤਰੀ ਛੋਟੇ ਨੇ। ਹੁਣ ਚੀਫ ਸੈਕਟਰੀ ਮੀਟਿੰਗ ਲਿਆ ਕਰਨਗੇ, ਮੁੱਖ ਮੰਤਰੀ ਉਸ ਮੀਟਿੰਗ 'ਚ ਚੀਫ ਸੈਕਟਰੀ ਦੀ ਚੇਅਰਮੈਨਸ਼ਿਪ ਨੀਚੇ ਬੈਠਣਗੇ। ਮਤਲਬ ਕਿ ਅਸਿੱਧੇ ਤੌਰ ਤੇ ਹੁਣ ਅਰਵਿੰਦ ਕੇਜਰੀਵਾਲ ਚੇਅਰਮੈਨ ਨੇ। ਅਫਸਰਾਂ ਨੂੰ ਤਾਂ ਹੀ ਬਣਾ ਰਹੇ ਨੇ ਨਾ ਕੇਜਰੀਵਾਲ ਕਿ ਜੋ ਅਰਵਿੰਦ ਕੇਜਰੀਵਾਲ ਚਾਹਣਗੇ ਹੁਣ ਉਹ ਹੋਊਗਾ। ਸੋ ਅੱਜ ਤੱਕ ਪੰਜਾਬ ਦੇ ਵਿੱਚ ਐਸੀ ਹਨੇਰਗਰਦੀ ਕਿਸੇ ਨੇ ਨਹੀਂ ਸੀ ਦੇਖੀ। ਪਚੱਤਰ ਸਾਲਾਂ ਦੇ ਵਿੱਚ ਪੰਜਾਬ ਦੇ ਹੱਕਾਂ ਦਾ ਐਡਾ ਵੱਡਾ ਘਾਣ ਕਦੇ ਨਹੀਂ ਹੋਇਆ ਜੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਪੰਜਾਬੀਆਂ ਨਾਲ ਕਰ ਰਹੀ ਹੈ। ਧਰੋਹ ਹੈ, ਧੋਖਾ ਹੈ, ਇਹਦਾ ਹਿਸਾਬ ਹੋਏਗਾ ਔਰ ਇਹ ਦਿੱਲੀ ਵਾਲੇ ਲੋਕ ਇਹ ਲੁੱਟ ਕੇ ਚਲੇ ਜਾਣਗੇ। ਜਵਾਬਦੇਹੀ ਤੁਹਾਡੀ, ਤੁਹਾਡੇ ਮੰਤਰੀਆਂ ਦੀ, ਤੁਹਾਡੇ ਐਮਐਲਏਆਂ ਦੀ ਤੇ ਤੁਹਾਡੇ ਅਹੁਦੇਦਾਰਾਂ ਦੀ ਹੈ। ਇਹ ਪੰਜਾਬ ਦੀ ਜਿਹੜੀ ਵੱਡੀ ਲੁੱਟ ਤੁਹਾਡੇ ਇਸ਼ਾਰੇ ਤੇ, ਤੁਹਾਡੇ ਸਹਿਮਤੀ ਦੇ ਨਾਲ ਹੋ ਰਹੀ ਹੈ, ਇਹਦੀ ਜਵਾਬਦੇਹੀ ਤੁਹਾਨੂੰ ਹੀ ਦੇਣੀ ਪੈਣੀ।